ਅਨੁਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦ ਆਈਪੀਐਸ ਐਸਐਸਪੀ ਤਰਨਤਾਰਨ ਸ੍ਰੀ ਯਸ਼ੁਨੀ ਕੁਪੂਰ ਜੀ ਐਸਪੀਟੀ ਸ੍ਰੀ ਅਜੇ ਰਾਜ ਸਿੰਘ ਜੀ ਦੀ ਨਿਗਰਾਨੀ ਦੇ ਵਿੱਚ ਜਿਹੜੀਆਂ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਨੇ ਤੇ ਲਗਾਤਾਰ ਜਿਹੜੀ ਆ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਨੂੰ ਯਾਦ ਹੋਵੇਗਾ ਕਿ 1 5 2024 ਨੂੰ ਦੋ ਗਲੌਕ ਪਿਸਟਲ ਜਿਹੜੇ ਆ ਉਹ ਕਲਸੀਆ ਏਰੀਆ ਦੇ ਵਿੱਚੋਂ ਮਿਲੇ ਸੀ ਤੇ ਇਹ ਜਿਹੜੇ ਪਿਸਟਲ ਆ ਇੱਕ ਪਿਸਟਲ ਬੀਐਸਐਫ 77 ਬਟਾਲੀਅਨ ਨੂੰ ਮਿਲਿਆ ਸੀ ਤੇ ਇੱਕ ਪਿਸਟਲ ਜਿਹੜਾ ਖਾਲੜਾ ਪੁਲਿਸ ਵੱਲੋਂ ਬਰਾਮਦ ਕੀਤਾ ਗਿਆ ਸੀ ਜਿਸ ਸਬੰਧੀ ਖਾਲੜਾ ਥਾਣੇ ਦੇ ਵਿੱਚ ਐਫਆਈਆਰ ਨੰਬਰ 51 ਅੰਡਰ ਸੈਕਸ਼ਨ ਜਿਹੜੀ ਆਰਮਜ਼ ਐਕਟ ਤੇ 에어ਕ੍ਰਾਫਟ ਐਕਟ ਜਿਹੜੀ ਦਰਜ ਰਜਿਸਟਰ ਕੀਤੀ ਗਈ ਸੀ ਕਿਉਂਕਿ ਜਿਹੜੇ ਪਿਸਟਲ ਆਏ ਸੀ ਇਹਨਾਂ ਦੇ ਨਾਲ ਕੁੰਡੀਆਂ ਲੱਗੀਆਂ ਹੋਈਆਂ ਸੀ ਤਾਂ ਤੋਂ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ ਬੀਐਸਐਫ ਦੀ ਸਾਂਝੀ ਬਾਲਤਾ ਦਾ ਨਤੀਜਾ ਕਿ 103 ਬਟਾਲੀਅਨ ਦੀ ਜੀ ਬ੍ਰਾਂਚ ਤੇ ਉਹਨਾਂ ਦੇ ਜਿਹੜੇ ਬੀਐਸਐਫ ਦੀ ਇਨਫੋਰਮੇਸ਼ਨ ਤੇ ਪੰਜਾਬ ਪੁਲਿਸ ਦੀ ਇਨਫੋਰਮੇਸ਼ਨ ਤੇ ਇਸ ਮੁਕਦਮੇ ਦੇ ਵਿੱਚ ਇੱਕ ਜੋਵਨਜੀਤ ਨਾਮ ਦਾ ਵਿਅਕਤੀ ਜਿਹੜਾ ਰਾਜੋਗੇ ਦਾ ਰਹਿਣ ਵਾਲਾ ਇਸ ਨੂੰ ਨੋਮਿਨੇਟ ਕੀਤਾ ਤੇ ਇਹਦੀ ਸੰਭਾਵਨਾ ਸੀ ਵੀ ਇਹ ਜਿਹੜਾ ਇਸ ਕਾਰਵਾਈ ਨੂੰ ਕਰਕੇ ਤੇ ਵਿਦੇਸ਼ ਭੱਜ ਜਾਊਗਾ ਜਿਸ ਸਬੰਧੀ ਥਾਣਾ ਖਾਲੜਾ ਵੱਲੋਂ ਉਹਦੀ ਇੱਕ ਐਲਓਸੀ ਜਾਰੀ ਕਰਾਈ ਗਈ ਕਿ ਇਸ ਨੂੰ ਅਮਰਸਰ 에ਅਰਪੋਰਟ ਤੋਂ ਗ੍ਰਿਫਤਾਰ ਕੀਤਾ ਜਾਵੇ ਜਦੋਂ ਇਹਨੂੰ ਗ੍ਰਿਫਤਾਰ ਕਰਕੇ ਪੁਛਗਿੱਛ ਕੀਤੀ ਗਈ ਤਾਂ ਇਹਦੀ ਪੁਛਗਿੱਛ ਦੌਰਾਨ ਜਿਹੜੇ ਤਿੰਨ ਵਿਅਕਤੀ ਹੋਰ ਇਹਦੇ ਵਿੱਚ ਨਾਮ ਜਦੋਂ ਲੱਭਰੀ ਸਿੰਘ ਸ਼ਿਵਰਾਜ ਸਿੰਘ ਤੇ ਵਿਸ਼ਾਲ ਦੀ ਵਿਸ਼ਾਲਦੀਪ ਤੇ ਲੱਭਰੀ ਜਿਹੜੇ ਰਾਜੋਕੇ ਦੇ ਰਹਿਣ ਵਾਲੇ ਆ ਤੇ ਜਿਹੜਾ ਸ਼ਿਵਰਾਜ ਸਿੰਘ ਇਹ ਮਧਰਾ ਭਾਗੀ ਦਾ ਰਹਿਣ ਵਾਲਾ ਇਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸ ਲਈ ਜਦੋਂ ਇਹਨਾਂ ਕੋਲੋਂ ਪੁਛਗਿੱਛ ਕੀਤੀ ਤੇ ਇਨਾਂ ਕੋਲ ਵੱਖਰੇ ਵੱਖਰੇ ਤਰੀਕੇ ਮਤਲਬ ਜਿਹੜਾ ਉਹ 1 ਕਿਲੋ 840 ਗ੍ਰਾਮ ਹੈਰੋਨ ਰਿਕਵਰ ਹੋਈ ਜੇ ਇਹਨਾਂ ਨੂੰ ਤੋੜ ਕੇ ਗਿਣਿਆ ਜਾਵੇ ਤੇ ਜੋਬਨਜੀਤ ਕੋਲੋਂ 300 ਗ੍ਰਾਮ ਲਾਪ੍ਰੀਤ ਕੋਲੋਂ 280 ਗ੍ਰਾਮ ਤੇ ਸ਼ਿਵਰਾਜ ਕੋਲੋਂ 260 ਗ੍ਰਾਮ ਤੇ ਵਿਸ਼ਾਲਦੀਪ ਕੋਲੋਂ 1 ਕਿਲੋ ਹੈਰੋਨ ਰਿਕਵਰ ਹੋਈ ਤਾਂ ਇਸ ਮੁਕਦਮੇ ਦੇ ਵਿੱਚ ਜਿਹੜੇ ਐਨਡੀਪੀਐਸ ਐਕਟ ਦਾ ਵਾਧਾ ਕੀਤਾ ਗਿਆ ਦੇਖੋ ਮੈਂ ਲਗਾਤਾਰ ਇਹ ਗੱਲ ਕਹਿਣਾ ਹੁੰਦਾ ਆ ਕਿ BSF ਤੇ ਪੰਜਾਬ ਪੁਲਿਸ ਦੀ ਸਾਂਝੀ ਬਾਲਤਾ ਦਾ ਨਤੀਜਾ ਹੈ ਕਿ ਅਸੀਂ ਜਿੱਥੇ ਡਰੋਨ ਹੈਰਨ ਦੀ ਬੜੀ ਭਾਰੀ ਮਾਤਰਾ ਦੇ ਵਿੱਚ ਬਰਾਮਦਗੀ ਕਰ ਰਹੇ ਹਾਂ ਉਸ ਤੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਾਡ ਨੂੰ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋ ਰਹੀ ਹੈ ਤੇ ਇਹ ਮੋਹਮ ਜਿਹੜੀ ਹੈ ਲਗਾਤਾਰ ਜਾਰੀ ਰਹੂਗੀ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਕੁਝ ਹੋਰ ਵਿਅਕਤੀ ਵੀ ਨਾਮਿਨੇਟ ਹੋਏ ਨੇ ਜਿਨ੍ਹਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਊਗਾ ਤੇ ਉਹਨਾਂ ਪਾਸੋਂ ਵੀ ਜਿਹੜੀਆਂ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ ਜਿ ਕੋਈ ਮਕੱਤ ਜਿਹੜਾ ਕੇਸ ਹੈ ਕਾਫੀ ਸੀਰੀਅਸ ਬਣ ਗਿਆ ਸੀ ਕਿਉਂਕਿ ਹੈਰੂਨ ਦੇ ਨਾਮ ਨਾਲ ਵੈਪਨ ਉਹ ਵੀ ਜਿਹੜੇ ਆਟੋਮੈਟਿਕ ਮਗਾਉਣਾ ਜਿਹੜੇ ਵੈਪਨ ਰਿਕਵਰ ਹੋਏ ਸੀ ਮੈਂ ਇਹ ਦੱਸਣਾ ਚਾਹੁੰਦਾ ਇਹ 9mm ਗਲੌਕ ਪਿਸਟਲ ਸੀ ਜਿਹੜੇ ਮੇਡ ਇਨ ਅਸਰੀਆ ਸੀ ਜਿਹੜੇ ਕਿ ਜੇ ਆਪਾਂ ਇਹਨੂੰ ਗਿਣਿਆ ਜਾਵੇ ਤੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਫਸਰਸ ਨੇ ਉਹਨਾਂ ਨੂੰ ਦਿੱਤੇ ਜਾਂਦੇ ਨੇ ਇਹ ਇਹਨਾਂ ਨੂੰ ਅੱਗੇ ਵੇਚ ਕੇ ਤੇ ਇਹਦੇ ਤੋਂ ਪੈਸੇ ਕਮਾਉਂਦੇ ਸੀ ਸੋ ਜਿੱਥੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਇਸ ਕੜੀ ਦੇ ਵਿੱਚ ਹੋਰ ਜਿਹੜੇ ਸ਼ਾਮਲ ਵਿਅਕਤੀ ਉਹਨਾਂ ਨੂੰ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ